ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਯਾਤਰਾ ਦਾ ਨਾ ਦੂਸਰਾ ਦਿਨ ਆ ਤੇ ਮੈਂ ਇਸ ਲਈ ਹੈਗਾ ਵਾਂ ਇਹ ਗੁਰਦੁਆਰਾ ਚਰਨ ਕਮਲ ਸਾਹਿਬ banga, ਤੇ ਹੁਣ ਆਪਾਂ ਲਗਭਗ ਲਗਭਗ ਸਵਾ ਚਾਰ ਵਜੇ ਆ ਤੇ ਆਪਾਂ ਹੁਣ ਚੱਲ ਪਾਣੇ ਅੱਗੇ gurdwaranadhasahib ਨੂੰ। ਤੇ ਚਲੋ ਕਰਦੇ ਜੀ ਹੁਣ ਸ਼ੁਰੂ ਅੱਜ ਯਾਤਰਾ ਦੇ ਦੂਸਰੇ ਦਿਨ ਦੀ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਅੱਜ ਗੁਰਦੁਆਰਾ ਚਰਨ ਕੰਵਲ banga ਤੋਂ ਆਪਾਂ ਹੁਣ ਚਾਲੇ ਪਾਤੇ ਆ gurdwaranadhasahib. ਸਵੇਰ ਦਾ ਟਾਈਮ ਆ, ਚਾਰ ਵੱਜ ਕੇ ਕੋਈ ਪੰਜੀ ਮਿੰਟ ਹੋਏ ਆ ਕਰੀਬ, ਤੇ ਵਾਹਿਗੁਰੂ ਵਾਹਿਗੁਰੂ ਕਰਦੇ ਆਪਾਂ ਚਲੇ ਚੱਲਦੇ ਆ। ਮਹਾਰਾਜ ਕਿਰਪਾ ਕਰਨ। ਤੇ ਸੌ ਕੁ ਕਿਲੋਮੀਟਰ ਦਾ ਪੈਂਦਾ ਅੱਜ, ਤੇ ਦਾਤਾ ਦਇਆ ਕਰੇ। ਅੱਗੋਂ ਜਿਹੜੀ ਹੈਡਵਿੰਡ ਅੱਜ ਹਵਾ ਅੱਗੋਂ ਦੀ ਆ ਰਹੀ ਆ, ਤੇ ਚਲੋ ਦਾਤਾ ਦਇਆ ਕਰਨ। ਸਵੇਰੇ ਸਵੇਰੇ ਜਿੰਨਾ ਵੀ ਸਫ਼ਰ ਖਿੱਚਿਆ ਜਾਵੇ ਨਾ ਉਨਾ ਹੀ ਵਧੀਆ। ਤੇ ਆਸ ਹੈਗੀ ਆ ਵੀ ਬਾਰਾਂ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਊਂਗਾ ਮੈਂ। ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ ਚੁੱਪੈ ਚੁੱਪ ਨਾ ਹੋਵਈ। ਜੇ ਲਾਇ ਰਹਾਉ ਤਾਂ ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਕੋਈ ਨਾ। ਟਾਈਮ ਲਗਭਗ ਛੇ ਵੱਜ ਗਏ ਆ ਤੇ ਆਪਾਂ ਨੂੰ ਤੁਰਿਆ ਨੂੰ ਨਾ ਡੇਢ ਘੰਟਾ ਹੋ ਗਿਆ, ਪਰ ਅੱਗੋਂ ਮੱਥੇ 'ਚ ਹਵਾ ਵੱਜਦੀ ਸੀ ਹੈਡ ਹੈਡਵਿੰਡ, ਉਹਦੇ ਕਰਕੇ ਨਾ ਕਾਫੀ ਸਲੋ ਚੱਲਿਆ। ਤੇ ਚਲੋ, ਤੇ ਬਲਾਚੌਰ ਦੇ ਲਾਗੇ ਖੜੇ ਆ, ਤੇ ਜਿਵੇਂ ਤੁਹਾਨੂੰ ਪਤਾ ਹੀ ਅੱਜ ਯਾਤਰਾ ਦਾ ਜਿਹੜਾ ਨਾ ਦੂਸਰਾ ਦਿਨ ਆ, ਤੇ ਮਹਾਰਾਜ ਮਿਹਰ ਕਰਨ ਤੇ ਇਸੇ ਤਰ੍ਹਾਂ ਹੀ ਸਫ਼ਰ ਜਿਹੜਾ ਨਿਬੇੜੀ ਜਾਣ। ਮਹਾਰਾਜ ਦਾ ਨਾਮ ਲੈਂਦੇ ਨਿਤਨੇਮ ਕਰਕੇ ਤੇ ਹੁਣ ਮੈਂ ਖਿਲਾਰ ਲਿਆ, ਥੋੜਾ ਜਿਹਾ ਆਰਾਮ ਕਰਾਂਗੇ ਇੱਥੇ ਬਸ ਪੰਜ ਸੱਤ ਮਿੰਟ, ਤੇ ਫਿਰ ਅੱਗੇ ਜਿਹੜਾ ਚਾਲੇ ਪਾਵਾਂਗੇ। ਤੇ ਰਸਤੇ 'ਚ ਮੈਂ ਵਿਖਾਉਂਦਾ ਰਹੂੰਗਾ। ਤੇ ਆਹ ਆਸਾ ਪਾਸਾ ਦੇਖੋ ਸਾਰਾ ਸੂਰਜ ਦੇਵਤਾ ਜਿਹੜਾ ਨਾ ਉਹ ਦਰਸ਼ਨ ਦੇ ਰਿਹਾ। ਤੇ ਆਹ ਟਾਈਮ ਬਹੁਤ ਵਧੀਆ ਹੁੰਦਾ, ਸਵੇਰੇ ਉੱਠ ਕੇ ਨਾ ਤੇ ਕਿਤੇ ਦਰਸ਼ਨ ਕਰਿਆ ਕਰੋ ਇਸ ਤਰ੍ਹਾਂ ਸੂਰਜ ਦੇ, ਬੜਾ ਆਨੰਦ ਆਊਗਾ, ਬੜਾ ਸਕੂਨ ਮਿਲਦਾ ਜੇ। ਤੇ ਚਲੋ ਸਾਡੀ ਤਾਂ ਹੁਣ ਰੂਟੀਨ ਹੀ ਬਣ ਗਈ ਆ, ਲਗਭਗ ਸੜਕ ਤੇ ਹੀ ਵੇਖਦੇ ਆ ਇਹਨੂੰ ਜਦੋਂ ਵੀ ਆਉਂਦੇ ਹਾਂ। ਤੇ ਆਹ ਸੜਕ ਬਹੁਤ ਵਧੀਆ ਵਾ ਤੇ ਜ਼ਿਆਦਾ ਵਧੀਆ ਇਹ ਆ। ਅੱਜ ਜਾਣਾ ਆਪਾਂ ਜਿਹੜਾ ਨਾ ਚੱਲੇ ਆਪਾਂ ਇੱਥੋਂ ਚਰਨ ਕੰਵਲ ਬੰਗੇ ਤੋਂ, ਤੇ ਆਪਾਂ ਪਹੁੰਚਣਾ ਅੱਜ ਦੀ ਡੇਟ 'ਚ ਜਿਹੜਾ ਵਾ ਉਹ gurdwaranadhasahib. ਆਸ ਤੇ ਹੈਗੀ ਆ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਵਾਂਗਾ। ਢਾਈ ਕੁ ਘੰਟੇ ਨਾ ਆਪਾਂ ਨੂੰ ਚੱਲਿਆਂ ਨੂੰ ਹੋ ਗਏ ਆ, ਤੇ ਮੈਂ ਪੰਤਾਲੀ ਕੁ ਕਿਲੋਮੀਟਰ ਸਾਰਾ ਸਫ਼ਰ ਜਿਹੜਾ ਨਿਬੜਿਆ। ਇੱਕ ਚੀਜ਼ ਜਿਹੜੀ ਆ ਨਾ ਆਹ ropar ਜ਼ਿਲ੍ਹੇ 'ਚ ਮੈਂ ਵੇਖਦਾ ਵਾਂ, ਆਹ ਜਿੱਥੇ ਵੇਖੋਗੇ ਨਾ ਆਹ ਮਗਰਲੇ ਪਾਸੇ ਮੇਰੇ ਵੇਖੋ ਪਪੂਲਰ ਲੱਗਾ, ਬਾਗ ਲੱਗੇ, ਦਰਖਤ ਬਹੁਤ ਜ਼ਿਆਦਾ ਵਾ ਇੱਥੇ ਹੁਸ਼ਿਆਰਪੁਰ ਤੇ ropar ਦੋ ਜ਼ਿਲ੍ਹਿਆਂ 'ਚ ਨਾ, ਤੇ ਹਰਿਆਵਲ ਹੀ ਹਰਿਆਵਲ ਤੁਹਾਨੂੰ ਦਿਸੂਗੀ ਤੇ ਬਹੁਤ ਆਨੰਦ ਆਉਂਦਾ ਇਹੋ ਜਿਹਾ ਜਿਹੜੀ ਆ ਨਾ ਜਗ੍ਹਾ ਦੇਖ ਕੇ। ਤੇ ਆਹ ਇੱਕ ਚੀਜ਼ ਇਹਨਾਂ ਨੇ ਆਹ ਟਰੱਕ ਲਾਈਨ ਬਣਾਈ ਆ ਤੇ ਇੱਥੇ ਬਹਿਣ ਨੂੰ ਜਿਹੜੀ ਇਹਨਾਂ ਜਗ੍ਹਾ ਬਣਾਈ ਹੁੰਦੀ, ਮੈਂ ਦੋਵਾਂ ਥਾਵਾਂ 'ਤੇ ਸਟੋਪੇਜ ਇਹੋ ਜਿਹੀ ਜਗ੍ਹਾ 'ਤੇ ਕੀਤੇ ਆ। ਤੇ ਲਗਭਗ ਮਤਲਬ ਤੀਜਾ ਕੁ ਹਿੱਸਾ ਸਫ਼ਰ ਜਿਹੜਾ ਬਤੀ- ਪੂਰਾ ਹੋ ਗਿਆ ਅੱਜ ਦੀ ਯਾਤਰਾ ਦਾ। ਤੇ ਚੱਲਦੇ ਹਾਂ ਆਪਾਂ ਅੱਗੇ। ਬਾਕੀ ਜਿਹੜਾ ਨਾ ਹਵਾ ਅੱਗੋਂ ਦੀ ਸੀ ਤੇ ਹੈਡਵਿੰਡ ਹੋਣ ਕਰਕੇ ਨਾ ਤੇ ਸਾਈਕਲ ਜਿਹੜਾ ਨਾ ਪੂਰਾ ਜ਼ੋਰ ਲਵਾਉਣ ਡਿਆ ਅੱਜ, ਤੇ ਮਹਾਰਾਜ ਕਿਰਪਾ ਕਰਨ। ਇਸ ਲਈ ਨਾ ਆਪਾਂ ropar ਲਗਭਗ ਪਹੁੰਚ ਗਏ ਆ। ਤੇ ਆਹ ਜਿਹੜੀ ਪਹਾੜੀ ਆ ਨਾ, ਇਹ ਧੋੜੀ ਜਿਹੜੀ ਆ ਨਾ ਬੜੀ ਦੂਰੋਂ ਚੱਲਦੀ ਆ, ਨੰਗਲ ਤੋਂ ਕਿਤੇ ਪਿੱਛੋਂ। ਜਦੋਂ ਨੰਗਲ ਤੋਂ ਵੀ ਜਾਈਏ ਨਾ ਆਪਾਂ amritsar ਵੱਲ ਨੂੰ ਤੇ ਇਹ ਧੋੜੀ ਦਿਸਣੀ ਆ, ਅਨੰਦਪੁਰ ਸਾਹਿਬ ਤੋਂ ਵੀ ਤੇ ਕੀਰਤਪੁਰ ਸਾਹਿਬ ਤੋਂ ਵੀ। ਤੇ ਇੱਥੇ ਆ ਕੇ ਇਹਦੀ ਨਾ ਆ ਸਮਾਪਤੀ ਹੋ ਜਾਂਦੀ ਆ। ਅੱਗੇ ਫਿਰ ਦੋਵੇਂ ਪਾਸੇ ਪਲੇਨ ਹੀ ਚੱਲਦਾ ਅੱਗੇ। ਤੇ ਜਦੋਂ ਵੀ ਉਹ ਰਸਤਾ ਟੱਪਦੇ ਨਾ ਤੇ ਰਸਤੇ 'ਚ ਇਹ ਚੜ੍ਹਾਈ ਜਿਹੜੀ ਆ ਆਪਾਂ ਨੂੰ ਪੈਂਦੀ ਪੈਂਦੀ ਆ। ਤੇ ਇਸ ਲਈ ਆਪਾਂ ਨਾਲ ਨਾਲ ਜਿਹੜੀ ਆ ਨਾ ਨਹਿਰ ਚੱਲ ਰਹੀ ਆ ਤੇ ਸੜਕ ਦੇ ਨਹਿਰ ਦੇ ਕੰਢੇ ਤੇ ਆ ਸੜਕ ਆ। ਤੇ ਅੱਗੇ ਬਸ ਹੁਣ ropar ਪਹੁੰਚ ਚੱਲੇ ਆ, ਤੇ ਬਾਕੀ ਸਫ਼ਰ ਰਹਿ ਜਾਣਾ ਮੇਰਾ ਖਿਆਲ ਪਚਵੰਜਾ ਕਿਲੋਮੀਟਰ ਦਾ।
ਇਸ ਵੇਲੇ ਨਾ ਆਪਾਂ ਦਰਿਆ ਸਤਲੁਜ ਦੇ ਆ ਪੁਲ ਤੇ ਖੜੇ ਆ ropar ਦੇ ਲਾਗੇ, ਤੇ ਇਹ ਜਿਹੜਾ ਨਾ ਪੰਜਾਬ ਦਾ ਪੰਜਵਾਂ ਦਰਿਆ ਜਿਹੜਾ ਦਿੱਲੀ ਨੂੰ ਜਾਂਦਾ, ਅਖੀਰਲਾ ਦਰਿਆ ਵਾ। ਤੇ ਇਹੋ ਹੀ ਜਿਹੜੀ ਨਾ ਹੱਦ ਰਹੀ ਆ ਪਹਿਲੇ ਪੰਜਾਬ ਮਹਾਰਾਜਾ ranjitsingh ਦੇ ਟਾਈਮ ਦੀ। ਤੇ ਕੱਲ੍ਹ ਆਪਾਂ ਦਰਿਆ ਬਿਆਸ ਜਿਹੜਾ ਉਹ ਲੰਘ ਕੇ ਆਏ ਹਾਂ, ਤੇ ਅੱਜ ਆਪਾਂ ਖੜੇ ਹਾਂ ਇਹ ਦਰਿਆ ਸਤਲੁਜ ਦੇ ਜਿਹੜੇ ਆ ਨਾ ਪੁਲ ਤੇ। ਤੇ ਇਹ ਨਵਾਂ ਪੁਲ ਬਣਿਆ ਹੋਇਆ ਵਾ, ਤੇ ਸੜਕ ਜਿਹੜੀ ਆ ਨਾ ਬਹੁਤ ਮਜ਼ੇਦਾਰ ਆ, ਪਿੱਛੋਂ ਤੋਂ amritsar ਤੋਂ ਲੈ ਕੇ ਤੇ ਬਹੁਤ ਵਧੀਆ ਜਿਹੜੀ ਆ ਨਾ ਸੜਕ ਰਹੀ ਆ। ਤੇ ਸਫ਼ਰ ਜਿਹੜਾ ਨਾ ਲਗਭਗ ਪੰਜਾਹ ਕਿਲੋਮੀਟਰ ਹੋਰ ਹੋਣਾ ਜਿਹੜਾ ਆਪਾਂ ਕਰਨਾ ਵਾ gurdwaranadhasahib ਦਾ। ਤੇ ਆਹ ਸ਼ੇਰ ਨੇ ਮਹਾਰਾਜ ਦੀ ਕਿਰਪਾ ਹਾਲੇ ਤੱਕ ਬਹੁਤ ਸਾਥ ਦਿੱਤਾ, ਤੇ ਮਹਾਰਾਜ ਕਰੇ ਇਸੇ ਤਰ੍ਹਾਂ ਚੱਲਦਾ ਰਹੇ। ਤੇ ਬਾਕੀ ਇੱਧਰ ਦਾ ਜਿਹੜਾ ਨਾ ਮਾਹੌਲ ਹੀ ਬਦਲ ਜਾਂਦਾ, ਦਰਖਤਾਂ ਵੱਲ ਵੇਖ ਕੇ ਨਾ ਮਨ ਖੁਸ਼ ਹੋ ਜਾਂਦਾ ਜੇ। ਦਰਖਤ ਬਹੁਤ ਜਿਹੜਾ ਨਾ ਇਹਨਾਂ ਨੇ ਚਲੋ ਕੁਛ ਸਾਂਭਿਆ, ਕੋਈ ਕੁਦਰਤ ਦੀ ਦੇਣ ਆ, ਕੁਛ ਇਹ ਬਾਗ ਬਗੀਚਾ ਵੀ ਜਿਹੜਾ ਨਾ ਜ਼ਿਆਦਾ ਲਾਉਂਦੇ ਆ, ਨਹੀਂ ਤੇ ਪਪੂਲਰ ਜਿਹੜਾ ਨਾ ਬਹੁਤ ਇਹਨਾਂ ਨੇ ਲਾਇਆ ਹੋਇਆ ਇੱਧਰ। ਤੇ ਚੱਲਦੇ ਆਂ ਜੀ, ਵਾਤਾਵਰਨ ਦੀ ਸੰਭਾਲ ਆਪਾਂ ਸਾਰਿਆਂ ਨੂੰ ਕਰਨੀ ਚਾਹੀਦੀ ਆ। ਟਾਈਮ ਵੱਜ ਵੱਜ ਗਏ ਜੇ ਨੌ, ਲਗਭਗ ਸੱਤਰ ਕਿਲੋਮੀਟਰ ਪੈਂਡਾ ਕੱਢਿਆ। ਤੇ ਆਹ ਜਿਹੜਾ ਨਾ ਕੂਲ ਕੂਲਰ ਲੱਗਾ ਹੋਇਆ ਤੇ ਪਾਣੀ ਠੰਡਾ, ਤੇ ਬੋਤਲਾਂ ਭਰ ਲਈਆਂ ਸਾਰੀਆਂ ਤਿੰਨੇ ਹੀ, ਤੇ ਰਿਲੈਕਸ ਹੋਣ ਡੇ। ਤੇ ਆਹ ਜਿਹੜੀ ਬੋਤਲ ਆ ਨਾ, ਇਹਦੇ ਵਿੱਚ ਸੰਦਲ ਦਾ ਜਿਹੜਾ ਸ਼ਰਬਤ ਆ ਨਾ, ਮੈਂ ਕੋਈ ਘਰੋਂ ਬਣਾ ਕੇ ਲਿਆਂਦਾ, ਉਹ ਮੈਂ ਪਾ ਕੇ ਇਹ 'ਚ ਪਹਿਲਾਂ ਵਿੱਚ ਪਾਣੀ ਪਾ ਕੇ ਰੱਖ ਲਿਆ। ਤੇ ਕੁਛ ਬਦਾਮ ਰਗੜਾ ਹੁੰਦਾ ਵਾ ਜਿਹੜਾ ਸੁੱਕਾ ਲਾਇਆ ਹੁੰਦਾ, ਉਹਨੂੰ ਮਤਲਬ ਨਾ ਵਿੱਚ ਰਾਤੀ ਮੈਂ ਭਿਉਂ ਕੇ ਪਾ ਲਿਆ ਸੀ ਇਹਦੇ, ਤੇ ਉਹ ਮੈਂ ਪਾਈ ਜਾਂਦਾ। ਤੇ ਬਾਕੀ ਸਫ਼ਰ ਬੜਾ ਔਖਾ ਚੱਲਣ ਡਿਆ। ਅੱਜ ਜਿਹੜੀ ਆ ਨਾ ਛੇ ਜੂਨ ਆ, ਤੇ ਛੇ ਜੂਨ ਵਾਲੇ ਦਿਨ ਸ਼ਾਇਦ ਹੀ ਕਿਸੇ ਗੁਰਸਿੱਖ ਦਾ ਜਿਹੜਾ ਮਨ ਜਿਹੜਾ ਨਾ ਠੰਡਾ ਹੋਊਗਾ, ਮਨ ਬੇਚੈਨ ਆ। ਉੱਨੀ ਸੌ ਚੁਰਾਸੀ 'ਚ ਰਹੇ ਹਾਂ ਅਸੀਂ ਅੰਦਰ, ਕਿਉਂਕਿ ਸਰਵਿਸ ਸਾਡੀ ਚੱਲਦੀ ਸੀ, ਸਾਰਾ ਕੁਝ ਵੇਖਿਆ ਵਾ, ਸਾਰੇ ਹਾਲਾਤ ਵਾਚੇ ਆ। ਬਹੁਤ ਦੁੱਖ ਹੁੰਦਾ, ਜੋ ਕੁਝ ਹੋਇਆ ਗਲਤ ਹੋਇਆ। ਸਰਕਾਰ ਅੱਗੇ ਜਾ ਕੇ ਮੰਨਦੀ ਆ। ਉੱਨੀ ਸੌ ਅਠਾਸੀ 'ਚ ਜਿਹੜਾ ਬਲੈਕ ਥੰਡਰ ਕੀਤਾ, ਉਦੋਂ ਵੀ ਫਿਰ ਸਾਰੇ ਹੀ ਸਿੰਘਾਂ ਨੂੰ ਜਿਹੜਾ ਅਰੈਸਟ ਕੀਤਾ ਵਾ, ਤੇ ਕੋਈ ਨੁਕਸਾਨ ਨਹੀਂ ਬਿਲਡਿੰਗ ਦਾ, ਕਿਸੇ ਚੀਜ਼ ਦਾ ਨਹੀਂ ਕੀਤਾ। ਤੇ ਇਸੇ ਤਰ੍ਹਾਂ ਉੱਨੀ ਸੌ ਚੁਰਾਸੀ 'ਚ ਵੀ ਹੋ ਸਕਦਾ ਸੀ, ਇੱਕ ਪੂਰਾ ਫੌਜੀ ਜਿਹੜਾ ਨਾ ਹਮਲਾ ਜਿਹੜਾ ਕਰਕੇ, ਤੇ ਬਹੁਤ ਮਨ ਮਨ 'ਤੇ ਠੇਸ ਪਹੁੰਚੀ ਹੋਈ ਆ ਸਾਰੇ ਸਿੱਖ ਜਗਤ 'ਤੇ। ਤੇ ਇਹ ਜ਼ਖਮ ਜਿਹੜੇ ਉਹ ਨਾਲ ਹੀ ਰਿਸਦੇ ਰਹਿਣੇ ਆ।
ਤੇ ਅਸੀਂ ਤੇ ਅੱਜ ਦੇ ਦਿਨ ਇਹੋ ਹੀ ਅਰਦਾਸ ਕਰਾਂਗੇ, ਜਿਹੜੇ ਸ਼ਹੀਦ ਆ ਸਾਡੇ, ਮਹਾਰਾਜ ਉਹ ਤੇ ਅਮਰ ਆ ਤੇ ਹਮੇਸ਼ਾ ਉਹਨਾਂ ਦਾ ਨਾਂ ਇਸੇ ਤਰ੍ਹਾਂ ਰਹੇ ਤੇ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਸਿੱਖ ਕੌਮ ਨੂੰ। ਸਿੱਖ ਕੌਮ ਦਾ ਜਿਹੜਾ ਅੱਗੋਂ ਜਿਹੜਾ ਲੀਡਰ ਆ, ਗੁਰੂ ਸਾਹਿਬ ਕਿਰਪਾ ਕਰਨ, ਕੋਈ ਨਾ ਕੋਈ ਜਿਹੜਾ ਸਾਨੂੰ ਉਹ ਵੀ ਮਾਰਗਦਰਸ਼ਨ ਕਰਨ, ਕੋਈ ਮੱਖਣ ਸ਼ਾਹ ਲੁਬਾਣਾ ਆਵੇ ਤੇ ਸਾਨੂੰ ਵੀ ਲੱਭ ਕੇ ਦੇਵੇ। ਚਲੋ ਕਰਦੇ ਹਾਂ ਸਫ਼ਰ, ਮਨ ਜਿਹੜਾ ਨਾ ਉਹ ਪੂਰਾ ਟਿਕਦਾ ਨਹੀਂ ਪਿਆ ਅੱਜ। ਆ ਨਾ ਕੁਰਾਲੀ ਤੋਂ ਕੇਲੇ ਲੈ ਕੇ ਤੁਰਿਆ ਜੇ ਮੈਂ, ਤੇ ਹਿਸਾਬ ਲਾ ਲਓ ਕਿਤੇ ਰੋਡ ਦੇ ਉੱਤੇ ਇੱਕ ਦਰਖਤ ਨਹੀਂ, ਪੁਰਾਣੇ ਦਰਖਤ ਸਾਰੇ ਪੁੱਟਤੇ ਆ। ਤੇ ਨਵੀਂ ਰੋਡ ਆ ਜਿਹੜੀ newchandigarh ਨੂੰ ਬਣੀ ਆ, ਤੇ ਦਰਖਤ ਕੋਈ ਨਹੀਂ ਲਾਇਆ ਪਿਓ ਦੇ ਪੁੱਤਾਂ ਨੇ। ਜਿਹੜੇ ਆ ਲਾਗੇ ਸਾਗੇ ਉਹਨਾਂ ਵਿਚਾਰਿਆਂ ਨੇ ਪੂਰਾ ਇਹਨੂੰ ਛਾਂਗ ਛਾਂਗ ਕੇ ਨਾ ਸੜਕ ਨੂੰ ਪੱਧਰਾ ਕੀਤਾ ਆ। ਜਿਉਂਦੇ ਰਹਿਣ। ਦੂਰ ਤੱਕਰ ਮੈਨੂੰ ਕੋਈ ਜਗ੍ਹਾ ਨਹੀਂ ਲੱਭੀ ਆ, ਇੱਕ ਟਾਹਲੀ ਜਿਹੀ ਮਾੜੀ ਜਿਹੀ ਮਿਲੀ ਉੱਥੇ, ਇਹ ਵੀ ਕਿਸੇ ਦੇ ਖੇਤ 'ਚ ਲੱਗੀ ਆ। ਤੇ ਸਾਈਕਲ ਮੈਂ ਪਿੱਛੇ ਧੁੱਪੇ ਖਿਲਾਰ ਕੇ ਨਾ ਤੇ ਆਹ ਆਹ ਹਾਲ ਜੀ, ਤੇ ਧੁੱਪ ਨਾਲ ਜਾਨ ਨਿਕਲ ਜਾਂਦੀ ਆ ਇਹੋ ਜਿਹੀ ਜਗ੍ਹਾ ਤੇ। ਜਦੋਂ ਇੱਥੇ ਆਈਦਾ ਨਾ ਜਿੱਥੇ ਦਰਖਤ ਹੀ ਕੋਈ ਨਹੀਂ ਸੜਕ ਤੇ, ਉਹ ਸਮਝ ਲਓ ਵੀ ਚੌਥਾ ਹਿੱਸਾ ਪੈਣਾ ਨਹੀਂ ਪਤਾ ਮਿਲ ਸਕਦਾ। ਚਲੋ ਥੋੜੇ ਨੇ ਕੇਲੇ ਖਾਣੇ, ਚੱਲਦੇ ਹਾਂ ਫਿਰ। ਮੈਂ ਨਾ ਜਿਹੜੀ ਆ newchandigarh ਨੂੰ ਵਾਲੀ ਸੜਕ ਆ ਨਾ ਇੱਥੇ ਆ, ਤੇ ਸੜਕ ਦੇ ਉੱਤੇ ਇੱਕ ਦਰਖਤ ਨਹੀਂ ਜੇ, ਤੇ ਮੈਂ ਥੋੜਾ ਨਾ ਸਾਹ ਲੈਣ ਡਿਆ ਹਾਂ ਤੇ ਆ ਵੀਰ ਆ ਗਿਆ। ਕੀ ਨਾਂ ਆਪਣਾ ਭਲਾ?
ਮੇਰਾ ਜਸਵੀਰ ਹੈ ਸਰ, ਪਿੰਡ ਮਾਜਰੀ ਜੀ।
ਆ ਜਸਵੀਰ ਸਿੰਘ, ਪਿੰਡ ਮਾਜਰੀ ਤੋਂ, ਤੇ ਕਹਿੰਦਾ ਫੋਟੋ ਲੈਣੀ ਆ। ਬੜੇ ਇਹੋ ਜਿਹੇ ਵੀਰ ਨਾ ਉਤਸ਼ਾਹਤ ਕਰਦੇ ਆ, ਜਿੰਨੀ ਮਰਜ਼ੀ ਗਰਮੀ ਹੋਵੇ ਤੇ ਜਦੋਂ ਇਹ
ਮੈਂ ਸਰ ਅੱਗੇ ਲੰਘ ਗਿਆ ਸੀ, ਤੁਹਾਨੂੰ ਦੇਖ ਕੇ ਨਾ ਬੋਰਡ ਤੇ ਲਿ- ਤੁਹਾਡੇ ਬਾਈਕ ਅ, ਮੋ- ਸਾਈਕਲ ਦੇ ਬੋਰਡ ਤੇ ਲਿਖਿਆ ਦੇਖਿਆ amritsar ਤੋਂ, ਬੜਾ ਦਿਲ ਖੁਸ਼ ਹੋਇਆ ਸ- ਕਿ ਇੰਨੀ ਉਮਰ ਦੇ ਵਿੱਚ ਸਰਦਾਰ ਜੀ <laughs> hemkund ਸਾਹਿਬ ਜਾ ਰਹੇ ਆ।
ਹਾਂਜੀ ਹਾਂਜੀ ਹਾਂ
ਮੈਂ ਅੱਗੋਂ ਮੁੜ ਕੇ ਆਇਆ ਜੀ ਫੋਟੋ ਲੈਣ ਲਈ।
ਚਲੋ ਮਿਹਰਬਾਨੀ। ਹੁਣ ਮੈਂ ਤੁਹਾਡੀ ਵੀਡੀਓ ਬਣਾਤੀ ਆ, ਤੁਸੀਂ ਵੇਖ ਲਿਓ, ਉੱਥੋਂ ਲੈ ਲਿਓ ਫੋਟੋ ਹੁਣ।
ਠੀਕ ਹੈ ਸਰ, thank.
ਚਲੋ ਠੀਕ ਆ ਜੀ। newchandigarh ਪਹੁੰਚ ਗਏ ਆ, ਪਰ ਜਿਹੜਾ ਕੁਰਾਲੀ ਤੋਂ ਜਿਹੜਾ newchandigarh ਨੂੰ ਆਉਂਦਾ ਨਾ ਰਸਤਾ, ਇਹ ਰਸਤਾ ਬਣਦਾ ਪਿਆ ਵਾ, ਉਹਦੇ ਵਿੱਚ ਬਹੁਤ ਜ਼ਿਆਦਾ ਖਰਾਬ ਆ, ਸਾਈਕਲ ਵਾਲਿਆਂ ਲਈ ਬੜਾ ਮੁਸ਼ਕਲ ਆ। ਕੋਸ਼ਿਸ਼ ਕਰੋ ਵੀ ਸਿੱਧਾ ਹੀ ਜਾ ਕੇ ਨਾ ਤੇ ਖਰੜ ਤੇ ਅੱਗੇ ਫਿਰ ਜਾ ਕੇ chandigarh ਚੋਂ ਮੱਧੇ ਮਾਰਗ ਲੈ ਕੇ ਤੇ ਨਾਢਾ ਸਾਹਿਬ ਜਾ ਸਕਦੇ ਹੋ, ਜਿਹਨੇ ਨਾਢਾ ਸਾਹਿਬ ਇੱਧਰੋਂ ਜਾਣਾ ਹੋਵੇ amritsar ਵੱਲੋਂ ਜਾਂ ਸ੍ਰੀ ਅਨੰਦਪੁਰ ਸਾਹਿਬ ਵੱਲੋਂ। Welcome to Chandigarh, the city beautiful. Chandigarh, newchandigarh ਤੋਂ ਪਹੁੰਚ ਗਏ ਹੁਣ chandigarh ਦੇ ਵਿੱਚ। ਆ ਨਾ chandigarh ਦੇ ਵਿੱਚ ਖੜਾ ਤੇ ਆਹ ਵੇਖੋ ਜੰਗਲ ਆ ਸਾਰੇ ਪਾਸੇ, ਤੇ ਬੜਾ ਵਧੀਆ ਲੱਗਾ ਬਈ ਵੇਖ ਕੇ, ਦਰਖਤ ਇਹਨਾਂ ਨੇ ਲਾਏ ਆ।
ਹੁਣ ਤੋਂ ਬਾਅਦ ਆਹ ਸਾਈਕਲਿੰਗ ਲਾਈਨ ਆ ਜਿਹੜੀ chandigarh ਦੇ ਇਹਨਾਂ ਨੇ ਸਾਰੇ ਵਿਖਾਈ ਲਗਭਗ। ਆ ਗਿਆ ਜੀ ਘੱਗਰ ਦਰਿਆ ਤੇ ਬਸ ਪੁਲ ਟੱਪ ਕੇ ਥੋੜਾ ਹੀ ਰਹਿ ਗਿਆ ਹੁਣ ਨਾਢਾ ਸਾਹਿਬ। ਤੇ ਅੱਜ ਦਾ ਸਫ਼ਰ ਜਿਹੜਾ ਨਾ chandigarh ਸ਼ਹਿਰ 'ਚ ਘੁੰਮ ਘੁੰਮ ਕੇ ਬੰਦਾ ਹੰਬ ਜਾਂਦਾ ਜੇ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ, ਜੀ ਆਇਆਂ ਨੂੰ।
ਤੂੰ ਸਾਹਿਬ
ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ। ਆ ਸਾਰਾ ਨਾ ਕੰਪਲੈਕਸ ਆ ਗੁਰਦੁਆਰਾ ਸਾਹਿਬ ਦਾ। ਚੱਲਦੇ ਹਾਂ।
ਸਭ ਭਾਮ ਜੇਤਾ ਕੁਛ ਖਾਏ, ਸਭ ਭਾਮ ਜੇਤਾ ਕੁਛ ਖਾਏ, ਜੇ
ਗੁਰਦੁਆਰਾ ਸਾਹਿਬ ਦਾ ਨਾ ਇਤਿਹਾਸ ਦਾ ਬੋਰਡ ਲਗਭਗ ਸਾਰੇ ਗੁਰਦੁਆਰਿਆਂ ਦੇ ਲੱਗਾ ਹੁੰਦਾ ਤੇ ਇਤਿਹਾਸ ਦਾ ਬੋਰਡ ਜ਼ਰੂਰ ਪੜ੍ਹਿਆ ਕਰੋ। ਇਹ ਜਿਹੜਾ ਨਾ ਦਸਮ ਪਾਤਸ਼ਾਹ ਦਾ ਸਥਾਨ ਆ ਤੇ ਦਸਵੇਂ ਪਾਤਸ਼ਾਹ ਜਦੋਂ ਭੰਗਾਣੀ ਦਾ ਯੁੱਧ ਜਿੱਤ ਕੇ ਤੇ ਵਾਪਸ ਆਏ ਨਾ, ਤੇ ਇੱਥੇ ਉਹਨਾਂ ਨੇ ਥੋੜ੍ਹਾ ਵਿਸ਼ਰਾਮ ਕੀਤਾ ਸੀ। ਤੇ ਉਦੋਂ ਜਿਹੜਾ ਨਾ ਮੱਖਣ ਸ਼ਾਹ ਲਬਾਣਾ ਜਿਹੜੇ ਨਾ, ਉਹਨਾਂ ਦੇ ਪਰਿਵਾਰ ਚੋਂ ਇੱਥੇ ਜਿਹੜੇ ਆ ਨਾ ਇਹ ਨਾਡੂ ਸ਼ਾਹ ਲਬਾਣਾ ਜਿਹੜੇ ਹੁੰਦੇ ਸੀ, ਤੇ ਉਹਨਾਂ ਨੇ ਮਤਲਬ ਗੁਰੂ ਸਾਹਿਬ ਦੀ ਬੜੀ ਸੇਵਾ ਕੀਤੀ। ਤੇ ਗੁਰੂ ਸਾਹਿਬ ਨੇ ਫਿਰ ਜਾਣ ਲੱਗਿਆਂ ਜਿਹੜਾ ਉਹਨਾਂ ਨੂੰ ਵਰ ਦਿੱਤਾ ਵੀ ਤੁਹਾਡੇ ਨਾਂ ਤੇ ਹੀ ਨਾ ਇੱਥੋਂ ਦਾ ਨਾਂ ਜਿਹੜਾ ਪ੍ਰਸਿੱਧ ਹੋਏਗਾ ਨਾਢਾ ਸਾਹਿਬ। ਤੇ ਉਹ ਨਾਡੂ ਸ਼ਾਹ ਲਬਾਣੇ ਦੇ ਨਾਂ ਤੇ ਹੀ ਨਾ ਇਹ ਗੁਰਦੁਆਰਾ ਸਾਹਿਬ ਦਾ ਨਾਂ, ਤੇ ਸੰਗਤਾਂ ਜਿਹੜੀਆਂ ਨਾ ਬਹੁਤ ਸ਼ਰਧਾ ਨਾਲ ਇੱਥੋਂ ਲਾਗੇ chandigarh ਮੋਹਾਲੀ ਤੋਂ ਤੇ ਇਕੱਤਰ ਹੁੰਦੀਆਂ। ਤੇ ਬਹੁਤ ਸਾਰੇ ਪਾਸੇ ਇਮਾਰਤ ਜਿਹੜੀ ਨਾ ਵਧੀਆ ਬਣਾਈ ਆ, ਲਾਗੇ ਰਿਹਾਇਸ਼ ਦਾ ਪ੍ਰਬੰਧ ਆ ਤੇ ਸਭ ਕੁਛ, ਲੰਗਰ ਤੇ ਬਾਕੀ ਸਾਰੇ ਜਿਹੜੀਆਂ ਸੁਵਿਧਾ ਜਿਹੜੀਆਂ ਨਾ ਬਹੁਤ ਵਧੀਆ ਪ੍ਰਬੰਧ ਆ। ਇਹ ਸ਼ੁਰੂ ਤੋਂ ਹੀ ਨਾ ਜਦੋਂ ਦਾ ਸ਼੍ਰੋਮਣੀ ਕਮੇਟੀ 'ਚ ਰਿਹਾ ਵਾ ਤਾਂ ਵੀ ਤਾਂ ਹੁਣ ਵੀ ਉਸੇ ਤਰ੍ਹਾਂ ਹੀ ਜਿਹੜਾ ਸੁਚਾਰੂ ਢੰਗ ਨਾਲ ਚੱਲਣ ਡਿਆ। ਆ ਨਾ ਇੱਕ ਨਵੀਂ ਚੀਜ਼ ਦੇਖੀ ਆ, ਜਿਹੜਾ ਚਾਰਜਿੰਗ ਸਟੇਸ਼ਨ ਆ ਗੱਡੀਆਂ ਦਾ, ਜਿਹੜਾ ਇਲੈਕਟ੍ਰੋਨਿਕ ਗੱਡੀਆਂ ਨਾ, ਤੇ ਇਹ ਮੈਂ ਕਿਉਂਕਿ ਹੁਣ ਅੱਗੇ ਜ਼ਰੂਰਤ ਬਣ ਗਈ ਇਹਨਾਂ ਦੀ, ਉਹਦੇ ਕਰਕੇ ਲਾ ਰਹੇ ਆ। ਤੇ ਆਹ ਸਾਰਾ ਸਿਸਟਮ ਲੱਗਦਾ ਤਾਂ ਪੇਡ ਹੀ ਆ, ਪਰ ਵਧੀਆ ਗੱਲ ਆ ਕਿਉਂਕਿ ਜਿਹੜੇ ਕਿਸੇ ਨੂੰ ਜ਼ਰੂਰਤ ਆ ਚਾਰਜ ਕਰਨ ਦੀ, ਉਹ ਕਰ ਸਕਦਾ ਇੱਥੇ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਤੇ ਆਪ ਜੀ ਨੂੰ ਤੇ ਲੰਗਰ ਪਾਣੀ ਛਕ ਆਏ ਆ। ਤੇ ਹੁਣ ਸਵੇਰੇ, ਕਿਉਂਕਿ ਸਵੇਰੇ ਚਾਰ ਤੋਂ ਸਾਢੇ ਚਾਰ ਦੇ ਵਿੱਚ ਵਿੱਚ ਇੱਥੋਂ ਰਵਾਨਗੀ ਪਾਣੀ ਆ। ਹੁਣ ਆਪਾਂ ਕਰਾਂਗੇ ਆਰਾਮ ਤੇ ਸਵੇਰੇ ਤੜਕੇ ਉੱਠ ਕੇ ਤੇ ਫਿਰ ਤਿਆਰੀ ਕਰਾਂਗੇ। ਅੱਜ ਆਪਾਂ ਗੁਰਦੁਆਰਾ ਚਰਨ ਕੰਵਲ banga ਸਾਹਿਬ ਤੋਂ ਚੱਲ ਕੇ ਤੇ ਇਹ ਨਾਡਾ ਸਾਹਿਬ ਜਿਹੜਾ ਦਾ ਸਫ਼ਰ ਤੈਅ ਕੀਤਾ ਵਾ, ਇਹ ਲਗਭਗ ਇੱਕ ਸੌ ਦਸ ਕਿਲੋਮੀਟਰ ਸੀ। ਤੇ ਸਵੇਰੇ ਵੀ ਇੰਨਾ ਕੀ ਅੱਗੇ ਸਫ਼ਰ ਹੈਗਾ ਜਿਹੜਾ ਇੱਥੋਂ ਹੈਗਾ, ਦੋ ਰਸਤੇ ਆ, ਇੱਕ ਤੇ ਕਾਲਾ ਅੰਬ ਰਾਹੀਂ ਆ ਤੇ ਇੱਕ ਹੋਰ ਆ। ਤੇ ਵੇਖਾਂਗੇ ਕਿਹੜਾ ਰਸਤਾ ਠੀਕ ਆ, ਫਿਰ ਉਸ ਰਸਤੇ ਤੇ ਚੱਲਾਂਗੇ। ਤੇ ਅੱਜ ਦੀ ਵੀਡੀਓ 'ਚ ਇੰਨਾ ਕੀ, ਸਵੇਰੇ ਫਿਰ ਮਿਲਾਂਗੇ ਚਾਰ ਵਜੇ। ਤੇ ਤੁਸੀਂ ਬਹੁਤ ਵਧੀਆ ਵਧੀਆ ਕਮੈਂਟ ਭੇਜਦੇ ਹੋ ਤੇ ਬੜਾ ਹੌਸਲਾ ਅਫਜ਼ਾਈ ਹੁੰਦੀ ਆ। ਤੇ ਇਹ ਵੀਡੀਓ ਵੀ ਜਿਹੜੀ ਆ ਨਾ ਬਣਾਉਣੀ ਸਾਈਕਲ ਤੇ ਬੜੀ ਔਖੀ ਆ, ਤੇ ਆਡਿਟ ਐਡਿਟ ਕਰਨ 'ਚ ਵੀ ਨਾ ਮੈਨੂੰ ਬਹੁਤ ਮੁਸ਼ਕਲ ਆਉਂਦੀ ਆ, ਤੇ ਹੋ ਸਕਦਾ ਕੋਈ ਉਸ ਲੈਵਲ ਦੀ ਬਣਦੀ ਵੀ ਨਾ ਹੋਵੇ। ਤੇ ਕੋਸ਼ਿਸ਼ ਕਰਾਂਗਾ ਮੈਂ ਇਹਨੂੰ ਹੋਰ ਵੀ ਜਿਹੜਾ ਇੰਪਰੂਵ ਕਰਾਂ। ਤੇ ਜੁੜੇ ਰਹੋ, ਸਵੇਰੇ ਮਿਲਦੇ ਹਾਂ ਫਿਰ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।